ਮੈਂ ਧੰਨਵਾਦੀ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੇ ਮੰਡੀ ਬੋਰਡ ਪੰਜਾਬ ਦੇ ਚੇਅਰਮੈਨ ਹਰਚੰਦ ਸਿੰਘ ਬਰਛੜ ਜੀ, ਜਿਨ੍ਹਾਂ ਨੇ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ। ਆਮ ਵਰਕਰ, ਆਮ ਘਰਾਂ ਚੋਂ ਉੱਠੇ ਹੋਏ ਜਿਹੜੇ ਲੋਕਾਂ ਨੂੰ ਇਹ ਆਮ ਆਦਮੀ ਪਾਰਟੀ ਹੈ ਜਿਹੜੀ ਮਾਣ ਦਿੰਦੀ ਹੈ, ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਇੰਨਾ ਨੋਟੀਫਿਕੇਸ਼ਨ ਲੇਟ ਹੋਣ ਦਾ ਕਾਰਨ ਕੀ ਹੈ?
ਕੁਝ ਟੈਕਨੀਕਲ ਗੱਲਾਂ ਸੀਗੀਆਂ, ਸਾਡੇ ਇਕੱਠੇ 22-23 ਬੰਦਿਆਂ ਦੇ ਨੋਟੀਫਿਕੇਸ਼ਨ ਹੋਣੇ ਸੀ, ਤਾਂ ਉਹਨਾਂ ਦੀ ਵੈਰੀਫਿਕੇਸ਼ਨਾਂ ਨੂੰ ਟਾਈਮ ਲੱਗਿਆ, ਤਾਂ ਕਰਕੇ ਇਹ ਟਾਈਮ ਲੱਗਿਆ, ਅਦਰਵਾਈਜ਼ ਤਾਂ ਕੋਈ ਦਿੱਕਤ ਨਹੀਂ।
ਤੇ ਅੱਜ ਜਿਹੜਾ ਕਾਰਡ ਛਪਿਆ ਹੈ ਜੀ ਇਨਵੀਟੇਸ਼ਨ ਦਾ, ਤੇ ਮੈਡਮ ਨੀਨਾ ਮਿੱਤਲ ਦੀ ਕੋਈ ਫੋਟੋ ਨਹੀਂ ਹੈ ਤੇ ਮੈਡਮ ਵੀ ਉਰੇ ਮੌਜੂਦ ਨਹੀਂ ਹੈ, ਕੀ ਕਾਰਨ ਕੀ ਹੈ?
ਮੇਰੀ ਕੱਲ MLA ਸਾਹਿਬ ਨਾਲ ਗੱਲ ਹੋਈ ਹੈ, ਮੈਂ ਦੋ ਵਾਰ ਫੋਨ ਕੀਤਾ ਉਹਨਾਂ ਨੂੰ ਤੇ ਉਹਨਾਂ ਦੇ ਕੁਝ ਰੁਝੇਵੇਂ ਆ ਆਪਣੇ, ਜਿਹਦੇ ਕਰਕੇ ਉਹ ਨਹੀਂ ਆ ਸਕੇ। ਤੇ ਵੈਸੇ ਸਾਰੀ ਪਾਰਟੀ ਸਾਡੀ ਇਕਮੁੱਠ ਹੈ ਤੇ ਉਹ ਸਾਡੇ MLA ਨੇ, ਉਹਨਾਂ ਦੇ ਆਪਣੇ ਕੰਮ ਨੇ ਔਰ ਮੰਡੀ ਦੇ ਜਿਹੜੇ ਕੰਮ ਹੈ ਉਹ ਅਸੀਂ ਇੱਥੇ।
ਕਿਸ ਤਰ੍ਹਾਂ ਦੇਖੋਗੇ ਮੰਡੀ ਨੂੰ, ਕਿਉਂਕਿ ਐਲਾਨ ਹੋਏ ਨੂੰ ਕਾਫੀ ਦਿਨ ਹੋ ਗਏ, ਤੁਸੀਂ ਮੰਡੀ 'ਚ ਲਗਾਤਾਰ ਦੌਰੇ ਵੀ ਕਰ ਰਹੇ ਹੋ, ਕੀ ਦੇਖਿਆ ਮੰਡੀ ਦੇ ਵਿੱਚ ਕੀ ਕਮੀਆਂ ਹੈਗੀਆਂ ਪਿਛਲੀ ਸਰਕਾਰਾਂ ਦੇ ਵਿੱਚ ਰਹਿ ਗਈਆਂ ਜਿਹੜੀ ਤੁਸੀਂ ਪੂਰੀ ਕਰੋਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਜਦੋਂ ਦੀ ਮੇਰਾ ਨੋਟੀਫਿਕੇਸ਼ਨ ਤੋਂ ਪਹਿਲਾਂ ਅਨਾਉਂਸ ਹੋਈ ਹੈ, ਇੱਥੇ ਸੈਕਟਰੀ ਸਾਡੇ ਗੁਰਨਾਮ ਜੀ ਨੇ, ਮੈਂ ਇਹਨਾਂ ਦੇ ਸੰਪਰਕ 'ਚ ਸੀਗਾ। ਇੱਕ ਦੋ ਜਗ੍ਹਾ ਜਿੱਥੇ ਵੀ ਲੋੜ ਪਈ, ਕਿਤੇ ਲਾਈਟਾਂ ਦੀ ਲੋੜ ਸੀ, ਕਿਤੇ ਪਾਣੀ ਦੇ ਪ੍ਰਬੰਧਾਂ ਦੀ ਲੋੜ ਸੀ, ਕਿਤੇ ਬਾਰਦਾਨੇ ਦੀ, ਤਾਂ ਮੇਰੇ ਇਹਨਾਂ ਦੇ ਨਾਲ ਤਾਲਮੇਲ ਸੀਗਾ। ਔਰ ਇਸ ਵਾਰ ਬਹੁਤ ਵਧੀਆ ਕਿਸਾਨਾਂ ਦੀ ਜਿਹੜੀ ਫਸਲ ਚੱਕੀ ਗਈ ਹੈ ਪੂਰੇ ਪੰਜਾਬ ਚੋਂ ਹੀ, ਜਿੱਥੇ ਉੱਥੇ ਬਨੂੜ 'ਚ ਵੀ ਕਿਤੇ ਵੀ ਕੋਈ ਕੰਪਲੇਂਟ ਨਹੀਂ ਆਈ, ਕਿਤੇ ਵੀ ਕੋਈ ਦਿੱਕਤ ਨਹੀਂ ਆਈ। ਇੱਕ ਦੋ ਵਾਰੀ ਮੈਨੂੰ ਬਾਰਦਾਨੇ ਦੀ ਥੋੜ੍ਹੀ ਜਿਹੀ ਕਿਤੇ ਇੱਕ ਦੋ ਏਜੰਸੀ ਤੋਂ ਪ੍ਰੋਬਲਮ ਆਈ ਹੈ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਹੈ ਔਰ ਬਹੁਤ ਇਸ ਵਾਰ ਕਿਸਾਨ ਖੁਸ਼ ਹੈ, ਨਾਲ ਦੀ ਨਾਲ ਪੇਮੈਂਟਾਂ ਹੋ ਰਹੀਆਂ ਨੇ, ਨਾਲ ਦੀ ਨਾਲ ਉਹਨਾਂ ਦੀ ਫਸਲ ਚੱਕੀ ਜਾ ਰਹੀ ਹੈ।
ਔਰ ਮੈਂ ਇਸ ਮੌਕੇ ਸਾਰੇ, ਇਹ ਚੰਦੂਆ ਜੀ ਦੀ ਚੇਅਰਮੈਨੀ ਨਹੀਂ, ਸਾਰੇ ਵਰਕਰਾਂ ਦੀ ਚੇਅਰਮੈਨੀ ਹੈ। ਸਾਰੇ ਜਿੰਨੇ ਪਾਰਟੀ ਦੇ ਲੰਮੇ ਸਮੇਂ ਤੋਂ ਕੰਮ ਕਰਦੇ ਆਏ ਨੇ, ਉਹਨਾਂ ਦੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਇਹ ਵਧੀਆ ਢੰਗ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ ਔਰ ਮਾਰਕੀਟ ਕਮੇਟੀ ਦੇ ਵਿੱਚ ਜੋ ਵੀ ਇੱਥੇ ਸੁਧਾਰ ਕਰਨ ਵਾਲੇ ਨੇ, ਉਹਨਾਂ ਨੂੰ ਅੱਗੇ ਹੋ ਕੇ ਕੰਮ ਕਰਨਗੇ ਔਰ ਪੂਰੀ ਇਮਾਨਦਾਰੀ ਦੇ ਨਾਲ ਚਾਹੇ ਸਾਡੇ ਆੜ੍ਹਤੀ ਭਰਾ ਨੇ, ਚਾਹੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਸਾਰਿਆਂ ਦੀ ਸੇਵਾ ਕਰਨਗੇ ਔਰ ਸਹਿਯੋਗ ਦੇ ਕੇ ਪੰਜਾਬ ਨੂੰ ਰੰਗਲਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ।
ਤੁਹਾਡੀ ਇੱਕ ਗੱਲ ਮੈਨੂੰ ਬੜੀ ਵਧੀਆ ਲੱਗੀ ਕਿ ਸਾਰੇ ਵਰਕਰ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਸਰਕਾਰ ਬਣਾਉਣ ਦੇ ਵਿੱਚ, ਉਹ ਉਰੇ ਮੌਜੂਦ ਹੈਗੇ, ਲੇਕਿਨ ਉਰੇ ਮੇਨ MLA ਸਾਹਿਬ ਦੀ ਮੌਜੂਦਗੀ ਨਾ ਹੋਣਾ, ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਉਹ ਖੁਸ਼ ਨਹੀਂ ਹੈ ਕਿ ਚੰਦੂਆ ਜੀ ਤੇ ਦੀਪਕ ਸੂਦ ਜਿਹੜੇ ਉਰੇ ਚੇਅਰਮੈਨ ਬਣੇ ਆ?
ਦੇਖੋ, ਇਸ ਤਰ੍ਹਾਂ ਹੁੰਦਾ ਹੈ, ਲਾਸਟ ਟਾਈਮ ਜਦੋਂ ਮੈਂ ਦੀਪਕ ਸੂਦ ਜੀ ਨੂੰ ਬਿਠਾਉਣ ਗਿਆ ਸੀ ਚੇਅਰ ਤੇ, ਉਸ ਟਾਈਮ ਸੈਸ਼ਨ ਚੱਲਦਾ ਸੀਗਾ, MLA ਸਾਹਿਬਾ ਨਹੀਂ ਆ ਸਕੇ। ਅੱਜ ਵੀ ਕੋਈ ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਅਦਰਵਾਈਜ਼ ਕੋਈ ਫਰਕ ਵਾਲੀ ਗੱਲ ਨਹੀਂ। ਉਹ ਬਿਲਕੁਲ ਪਾਰਟੀ ਦੇ ਹੀ, ਪਾਰਟੀ ਨੇ ਹੀ ਚੁਣ ਕੇ ਉਹਨਾਂ ਨੂੰ ਬਣਾਇਆ, ਕੋਈ ਆਪਣੇ ਆਪ ਤਾਂ ਕੋਈ ਬਣ ਨਹੀਂ ਸਕਦਾ। ਪਾਰਟੀ ਨਾਲ ਪੂਰੀ ਤਰ੍ਹਾਂ ਨਾਲ ਨੇ
ਜਿਹੜਾ ਕਾਰਡ ਬਣਾਇਆ ਜੀ ਤੁਸੀਂ, ਸੁਨੇਹੇ ਲਾਏ ਆ ਵੀ ਅੱਜ ਦੇ ਅਹੁਦਾ ਸੰਭਾਲਣ ਦੇ, ਉਹਦੇ 'ਚ ਨੀਨਾ ਮਿੱਤਲ ਦੇ ਕਿਤੇ ਨਾਂ ਨਹੀਂ ਹੈ ਜੀ, ਤੇ ਨਾ ਹੀ ਉਹਨਾਂ ਨੂੰ ਕੋਈ ਸੁਨੇਹਾ ਲੱਗਿਆ ਜਿਹੜਾ ਹੁਣ ਤੱਕ ਦੀ ਸਾਨੂੰ ਰਿਪੋਰਟ ਹੈ ਜੀ।
ਤੇ ਨਾ ਹੀ ਉਹਨਾਂ ਨੂੰ ਕੋਈ ਕਾਰਡ ਤੇ ਉਹਦਾ ਨਾਂ ਹੈ।
ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ, ਇਹ ਚੰਦੂਆ ਜੀ ਜ਼ਿਆਦਾ ਬੈਟਰ ਦੱਸ ਸਕਦੇ ਨੇ।
ਤੇ ਇਹ ਵੀ ਦੇਖਿਆ ਜਾ ਰਿਹਾ ਕਿ ਜਿੱਥੇ MLA ਸਾਹਿਬ ਚੇਅਰਮੈਨ ਸਾਹਿਬ, ਜਿਹੜੇ ਚੇਅਰਮੈਨ ਬਣਾ ਰਹੇ ਆ, ਜਿਵੇਂ ਅੱਜ ਬਣਾਇਆ ਚੰਦੂਆ ਜੀ ਨੂੰ, ਉੱਥੇ ਮੌਜੂਦ ਨਹੀਂ ਹੈ। ਉੱਥੇ ਥੋੜੇ ਹੀ ਦਿਨ ਦੇ ਬਾਅਦ ਆੜਤੀਆਂ ਦਾ ਤੇ ਜਿਹੜਾ ਚੇਅਰਮੈਨ ਬਣਾਏ ਗਏ ਆ ਉਹਨਾਂ ਦਾ ਆਪਸੀ ਡਿਸਪਿਊਟ ਸ਼ੁਰੂ ਹੋ ਜਾਂਦਾ ਹੈ ਕਾਫੀ ਵੱਡੇ ਲੈਵਲ ਤੇ, ਤੇ ਉਹ ਜਿਹੜਾ ਹੈਗਾ ਭਗਵੰਤ ਮਾਨ ਜੀ ਦੀ ਉੱਥੇ ਨੌਲੇਜ ਵਿੱਚ ਵੀ ਹੁੰਦਾ ਹੈ ਕਿ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ, ਇਸ ਤਰ੍ਹਾਂ ਕਿਉਂ ਹੋ ਰਿਹਾ,
ਨਹੀਂ, ਸਾਡਾ ਦੇਖੋ, ਜਦੋਂ ਕੋਈ ਵੀ ਬੰਦਾ ਕੁਰਸੀ ਸੰਭਾਲਦਾ ਨਾ, ਨਵਾਂ ਨਵਾਂ ਚਾਅ ਹੁੰਦਾ ਕੰਮ ਕਰਨ ਦਾ, ਉਹਦੇ ਵਿੱਚ ਕਈ ਵਾਰ ਕਿੱਥੇ ਉਹਨੂੰ ਗਲਤ ਲੱਗਦਾ, ਦੂਜੀ ਧਿਰ ਨੂੰ ਤਕਲੀਫ ਵੀ ਹੁੰਦੀ ਹੈ। ਪਰੰਤੂ ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਕਮੀ ਹੈ ਕਿਤੇ, ਉਹਨੂੰ ਬੈਠ ਕੇ ਪਿਆਰ ਨਾਲ ਹੱਲ ਕੀਤਾ ਜਾਵੇ, ਕਿਉਂਕਿ ਸਾਰੇ ਆਪਾਂ ਇੱਕ ਪਾਰਟ ਹੈ, ਇਸ ਸਮਾਜ ਦਾ ਹਿੱਸਾ ਹੈ। ਕਿਸੇ ਦਾ ਕੋਈ ਆੜ੍ਹਤ ਦਾ ਕੰਮ ਹੈ, ਕਿਸੇ ਦਾ ਕਿਸਾਨੀ ਦਾ ਕੰਮ ਹੈ, ਕੋਈ ਮਜ਼ਦੂਰੀ ਕਰਦਾ, ਕੋਈ ਹੋਰ ਸੇਵਾ ਕਰਦਾ, ਅਸੀਂ ਸਾਰੇ ਇੱਕ ਪਰਿਵਾਰ ਹੀ ਹਾਂ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਪਰਿਵਾਰ ਦੀ ਤਰ੍ਹਾਂ, ਚਾਹੇ MLA ਹੈ ਚਾਹੇ ਚੇਅਰਮੈਨ ਹੈ, ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤਾਂ ਹੀ ਪੰਜਾਬ ਤਰੱਕੀ ਕਰੂਗਾ।
ਕਿਉਂਕਿ
ਇੱਕ ਪ੍ਰਧਾਨ ਤੇ ਉਹਦਾ ਡਿਸਪਿਊਟ ਹੋਇਆ ਜੀ ਉੱਥੇ ਮੰਡੀ 'ਚ, ਤੇ ਉਹ ਆਪਸ ਵੀ ਲੜੇ ਵੀ ਹੈਗੇ ਜੀ, ਹੱਥੋਂ ਪਾਈ ਤੱਕ ਵੀ ਪਹੁੰਚੀ ਹੈ ਗੱਲ ਕਿ ਇੱਥੇ 202 ਕਿਲੋ ਜਿਹੜਾ ਆੜ੍ਹਤੀ ਉੱਥੇ ਵੱਧ ਵੀ ਤੋਲਿਆ ਪਾਇਆ ਗਿਆ ਜੀ। ਮੰਡੀਕਰਨ ਬੋਰਡ ਉਹਤੇ ਕੀ ਸਟੈਂਡ ਹੈ ਜੀ ਉਹਦਾ, ਕੀ ਕਾਰਵਾਈ ਕਰੇਗਾ ਜੀ?
ਕਿੱਥੇ ਵੱਧ ਤੋਲਾ ਪਾਇਆ ਗਿਆ?
ਰਾਜਪੁਰੇ ਰਾਜਪੁਰੇ ਮੰਡੀ ਜੀ।
ਰਾਜਪੁਰੇ,
ਜਿੱਥੇ ਵੀ ਕਿਤੇ ਕੋਈ ਕੁਤਾਹੀ ਹੁੰਦੀ ਹੈ, ਕਾਨੂੰਨ ਮੁਤਾਬਕ ਉਹ 'ਤੇ ਕਾਰਵਾਈ ਜ਼ਰੂਰ ਹੁੰਦੀ ਹੈ।
ਹਫ਼ਤਾ ਹੋ ਚੁੱਕਿਆ ਜੀ ਕੰਮ ਨੂੰ।
ਕੋਈ ਨਹੀਂ, ਹੋ ਜੂਗੀ ਟਾਈਮ ਨਾਲ ਇੱਕਦਮ ਤਾਂ।
ਕਿਉਂਕਿ ਨਾ ਬਕਸਰ ਜੀ,
ਤੇ ਜਿਹੜੀ ਮੰਡੀ ਸਲੇਟਾ ਮੰਡੀ ਆ ਤੇ ਖਰੜ ਮੰਡੀ ਹੈ ਜੀ, ਉੱਥੇ ਵੀ ਵੱਧ ਤੋਲ ਪਾਇਆ ਗਿਆ, ਉੱਥੇ ਕੀ ਕਾਰਵਾਈ ਹੋਈ ਹੈ ਜੀ ਆੜ੍ਹਤੀਆਂ ਦੇ?
ਸਾਡੇ ਕੋਲ ਰਿਪੋਰਟ ਆਈ ਨਹੀਂ, ਜਦੋਂ ਰਿਪੋਰਟ ਆ ਗਈ ਅਸੀਂ ਕਾਰਵਾਈ ਕਰਾਂਗੇ।
ਵੈਸੇ ਸਾਡੇ ਇਹ ਕੁਐਸਚਨ ਇਸ ਕਰਕੇ ਹੈ ਕਿਉਂਕਿ ਇਹ ਕਾਫੀ ਸਮੇਂ ਤੋਂ ਇਹ ਲਗਾਤਾਰ ਦੇਖਿਆ ਜਾ ਰਿਹਾ ਕਿ ਵਿਪਕਸ਼ ਨਾਲ ਪਾਰਟੀ ਦੀ ਲੜਾਈ ਨਹੀਂ ਚੱਲ ਰਹੀ, ਪਾਰਟੀ ਦੀ ਪਾਰਟੀ ਦੇ ਨਾਲ ਲੜਾਈ ਚੱਲ ਰਹੀ ਹੈ। ਹੁਣ ਬੱਲੀ ਜੀ ਨੂੰ ਥਾਣੇ ਚੱਕ ਕੇ ਲੈ ਗਏ ਸੀਗੇ, ਉਹਨਾਂ ਨੂੰ ਛੁਡਾ ਕੇ ਲੈ ਆਏ ਆ, ਤੁਹਾਡੇ ਖੜੇ ਆ ਜੀ ਬੰਦੇ।
ਦੇਖੋ, ਇਸ ਤਰ੍ਹਾਂ ਹੁੰਦਾ ਜਿੱਥੇ ਚਾਰ ਭਾਂਡੇ ਹੁੰਦੇ ਨੇ ਖੜਕਦੇ ਹੀ ਹੁੰਦੇ ਨੇ, ਕੋਈ ਪਰਵਾਹ ਨਹੀਂ। ਪਰੰਤੂ ਸਾਰੇ ਅਸੀਂ ਇੱਕ ਕਾਜ ਵਾਸਤੇ ਇਕੱਠੇ ਹਾਂ ਕਿ ਅਸੀਂ ਪੰਜਾਬ ਨੂੰ ਖੂਬਸੂਰਤ ਬਣਾਉਣਾ, ਰੰਗਲਾ ਬਣਾਉਣਾ। ਜਿੱਥੇ ਕੋਈ ਕਮੀ ਪੇਸ਼ੀ ਉਹਨੂੰ ਦੂਰ ਕਰਾਂਗੇ ਬੈਠ ਕੇ, ਅਸੀਂ ਆਪਸ ਵਿੱਚ ਬੈਠ ਕੇ ਹੱਲ ਕਰਾਂਗੇ।
ਠੀਕ ਹੈ, ਧੰਨਵਾਦ।
ਸਰ, 3.5 ਸਾਲ ਲੰਘ ਗਏ, ਤੁਸੀਂ ਵੀ ਇਮਾਨਦਾਰੀ ਤੌਰ ਤੇ ਇੱਥੇ ਪਾਰਟੀ 'ਚ ਆਏ ਸੀ ਜੀ। ਇਮਾਨਦਾਰੀ ਤੌਰ ਤੇ ਤੁਹਾਡੀ ਜਿਹੜੀ ਰਾਜਨੀਤਿਕ ਸਫ਼ਰ ਹੁਣ ਤੱਕ ਦਾ ਵਧੀਆ ਰਿਹਾ ਜੀ ਤੇ ਤਾਰੀਫ ਸ਼ਲਾਘਾਯੋਗ ਹੈ ਜੀ। ਪਰ ਪਿਛਲੇ ਦਿਨੀ ਇੱਥੇ ਨੈਣਾ ਮਿੱਤਲ ਦੇ ਵੀ ਕਈ ਸਵਾਲ ਖੜੇ ਹੁੰਦੇ ਰਹੇ ਆ ਜੀ। ਤੁਹਾਡੇ ਜਿਹੜੇ ਆਪ ਦੇ ਵਰਕਰ ਹੈ ਜੀ, ਉਹਨਾਂ ਨੇ ਵੀ ਸਵਾਲ ਖੜੇ ਕੀਤੇ ਆ, ਬੱਲੀ ਜੀ ਨੇ ਵੀ ਇਹੀ ਸਵਾਲ ਖੜਾ ਕੀਤਾ ਸੀ ਜੀ ਵੀ ਉਹ ਲੋਕਾਂ ਦੇ ਕੰਮ ਨਹੀਂ ਆਉਂਦੇ ਤੇ ਕਰਪਸ਼ਨ ਵੱਧ ਗਿਆ। ਜੇ ਇੱਕ ਗੁਰਲਾਲ ਘਨੌਰ ਦਾ ਹੋ ਗਿਆ ਜੀ, ਉੱਥੇ ਉਹਨਾਂ ਨੇ ਟਰੈਲੀਆਂ ਚੋਰੀ ਦਾ ਮਾਮਲਾ ਸਾਹਮਣੇ ਆਇਆ ਜੀ। ਰੰਧਾਵਾ ਜੀ ਦਾ ਹੋ ਗਿਆ, ਇੰਡਸਟਰੀ ਦਾ ਮਾਮਲਾ ਹੋ ਗਿਆ, ਨਰਿੰਦਰ ਭਰਾਜ ਦਾ ਹੋ ਗਿਆ ਜੀ, ਸਾਹਮਣੇ ਆਇਆ ਜੀ। ਕਿਵੇਂ ਦੇਖ ਰਹੀ ਹੈ ਜੀ ਪਾਰਟੀ ਇਸ ਗੱਲ ਨੂੰ?
ਦੇਖੋ, ਗੱਲ ਇਸ ਤਰ੍ਹਾਂ ਹੈ, ਕਿਸੇ ਤੇ ਵੀ ਉਂਗਲ ਕਰਨੀ ਬੜੀ ਸੌਖੀ ਹੁੰਦੀ ਹੈ। ਮੈਂ ਟਰਾਲੀਆਂ ਦੇ ਮਾਮਲੇ 'ਚ ਕਹਿੰਦਾ, ਜੇ ਕਿਤੇ ਵੀ ਕੋਈ ਕੰਪਲੇਂਟ ਹੈ ਮੈਨੂੰ ਦੱਸੋ, ਕੋਈ ਹੱਲ ਨਹੀਂ ਹੋਈ ਤਾਂ ਦੱਸੋ। ਕਿਸੇ ਨੇ ਕਿਹਾ ਵੀ ਮੇਰੀ ਟਰਾਲੀ ਚੋਰੀ ਹੋ ਗਈ, ਉਹਦਾ ਮਸਲਾ ਹੱਲ ਨਹੀਂ ਹੋਇਆ ਤਾਂ ਦੱਸੋ। ਉਂਗਲ ਕਰਨੀ ਬੜੀ ਸੌਖੀ ਹੈ। ਮੀਡੀਆ 'ਚ ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ ਆਪਾਂ ਜੋ ਮਰਜ਼ੀ ਉਛਾਲੀ ਜਾਈਏ। ਜਿਹੜੀਆਂ ਖਬਰਾਂ ਨੇ, ਖਬਰਾਂ ਫੈਲਾਉਣ ਨੂੰ ਤਾਂ ਜਿਹਤੇ ਮਰਜ਼ੀ ਫੈਲਾ ਦਿਓ। ਹੁਣ ਵੀ ਜੋ ਫੀਲਡ ਦੇ ਵਿੱਚ ਰੌਲਾ ਪੈ ਰਿਹਾ, ਸਾਰੀ ਪਾਰਟੀ ਟਰਾਲੀ ਚੋਰ ਹੋ ਗਈ। ਸਾਰੀ ਪਾਰਟੀ ਨੇ ਪਿਛਲੇ ਸਮੇਂ 'ਚ ਜੋ 600 ਯੂਨਿਟ ਸਾਰੇ ਪਰਿਵਾਰਾਂ ਦੀ ਬਿਜਲੀ ਮਾਫ ਕੀਤੀ ਹੈ, ਸਕੂਲਾਂ ਦਾ, ਆਪਣੇ ਹਸਪਤਾਲਾਂ ਦਾ, ਆਪਣੇ ਦੂਜੇ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਜਾਂ 50,000 ਤੋਂ 54,000 ਲੋਕਾਂ ਨੂੰ ਨੌਕਰੀ ਦੇਣ ਦਾ ਕੰਮ ਕੀਤਾ, ਉਹ ਕਿਸੇ ਗਿਣਤੀ 'ਚ ਨਹੀਂ। ਜਿਹੜੇ ਐਕਚੁਅਲੀ ਸਾਡੀ ਪ੍ਰਵਿਰਤੀ ਬਣ ਗਈ ਕਿ ਅਸੀਂ ਨੈਗੇਟਿਵ ਗੱਲ ਨੂੰ ਜ਼ਿਆਦਾ ਉਛਾਲਦੇ ਹਾਂ। ਜਿਹੜਾ ਕੋਈ ਚੰਗਾ ਕੰਮ ਕਰਦਾ, ਉਹਨੂੰ ਸ਼ਾਬਾਸ਼ ਵੀ ਦੇਣੀ ਸਿੱਖੋ, ਤਾਂ ਕਿ ਹੋਰ ਲੋਕਾਂ ਵੀ ਉਤਸ਼ਾਹਿਤ ਹੋ ਕੇ ਚੰਗੇ ਕੰਮ ਕਰਨ। ਮੈਂ ਤਾਂ ਤੁਹਾਨੂੰ ਸਾਫ਼ ਕਹਿਣਾ ਵੀ ਹਰ ਪਰਫੈਕਟ ਕੋਈ ਨਹੀਂ ਹੁੰਦਾ, ਹਰ ਬੰਦੇ 'ਚ ਕਮੀਆਂ ਨੇ, ਹੋ ਸਕਦਾ ਮੇਰੇ 'ਚ ਸਭ ਤੋਂ ਵੱਧ ਹੋਣ, ਪਰੰਤੂ ਜਦੋਂ ਆਪਾਂ ਰਲ ਮਿਲ ਕੇ ਬੈਠਦੇ ਹਾਂ, ਉਹਨੂੰ ਹੱਲ ਕਰਨ ਦੀ ਨੀਅਤ ਹੋਵੇ, ਸਭ ਹੱਲ ਹੋ ਜਾਂਦਾ। ਕੋਈ ਸਾਡਾ ਝਗੜਾ ਨਹੀਂ ਕਿਸੇ ਨਾਲ। ਨੀਨਾ ਜੀ ਸਾਡੇ MLA ਨੇ, ਅਸੀਂ ਉਹ ਬਣਾਏ ਨੇ, ਸਾਡੇ ਸਤਿਕਾਰਯੋਗ ਨੇ ਤੇ ਹਮੇਸ਼ਾ ਪਾਰਟੀ ਨਾਲ ਮਿਲ ਕੇ ਚੱਲਣਗੇ, ਕੋਈ ਪਾਰਟੀ ਤੋਂ ਬਾਹਰ ਨਹੀਂ ਜਾਊਗਾ।
ਧੰਨਵਾਦ ਬਹੁਤ।
ਇੱਕ ਨਾ ਇੱਥੇ ਜਿਹੜੇ ਪ੍ਰਾਈਵੇਟ ਜਿਹੜੀ ਕਣਕ ਖਰੀਦੀ ਜਾ ਰਹੀ ਹੈ ਜੀ, ਉਸ ਦੇ ਨਾਲ 15 ਦਿਨਾਂ ਬਾਅਦ ਪੇਮੈਂਟ ਹੋ ਰਹੀ ਹੈ ਜੀ, ਜਦ ਕਿ ਜਿਹੜੀ ਸਰਕਾਰੀ ਤੌਰ ਤੇ ਖਰੀਦ ਹੈ ਜੀ, ਉਹਦੀ ਤੁਰੰਤ ਹੋ ਰਹੀ ਹੈ ਜੀ। ਕਿਸਾਨ ਬੜੀ ਪ੍ਰੋਬਲਮ ਚ ਹੈ ਜੀ, ਕੋਈ ਕਿਵੇਂ ਮੁਸ਼ਕਲ ਦੇਖਦੇ ਆ ਜੀ ਇਸ ਨੂੰ? ਜਦੋਂ ਅਸੀਂ ਗੱਲ ਕਰਦੇ ਹਾਂ ਉਦੋਂ ਕਹਿੰਦੇ ਵੀ ਸਰਕਾਰ ਦੇ ਉੱਪਰ ਹੁਕਮ ਆ ਵੀ ਉਹਦੇ ਅਕੋਰਡਿੰਗ ਹੀ।
ਨਹੀਂ, ਅਸੀਂ ਨਹੀਂ, ਅਸੀਂ ਤਾਂ 48 ਘੰਟਿਆਂ ਦੇ ਵਿੱਚ ਪੇਮੈਂਟ ਪਾਉਣ ਦਾ ਆਰਡਰ ਕੀਤਾ ਹੋਇਆ ਹੈ। ਜੇ ਕੋਈ ਕਮੀ ਆ, ਉਹਨੂੰ ਦੂਰ ਕਰ ਲੈਂਦੇ ਹਾਂ। ਕੋਈ ਕੇਸ ਹੈਗਾ, ਸਪੈਸੀਫਾਈ ਕਰੋ।
ਪ੍ਰਾਈਵੇਟ ਤਾਂ ਸਾਰਿਆਂ ਦਾ ਇਹੀ ਹੈ ਜੀ, ਜਿਹੜੀ ਪ੍ਰਾਈਵੇਟ ਖਰੀਦ ਜਿੰਨੀ ਵੀ ਖਰੀਦ ਹੋਈ ਹੈ ਜੀ, ਤਕਰੀਬਨ
ਮੈਨੂੰ ਪਤਾ ਨਹੀਂ ਕਿੱਥੇ ਨੇ ਸੈਕਟਰੀ ਸਾਹਿਬ, ਕਿੱਥੇ ਨੇ? ਦੇਖੀਏ, ਪ੍ਰਾਈਵੇਟ ਵਾਲੇ 15 ਦਿਨ ਬਾਅਦ ਪਾ ਰਹੇ ਨੇ ਪੇਮੈਂਟ।
ਸਰ, 15 ਦਿਨਾਂ ਬਾਅਦ ਨਹੀਂ ਪੇਮੈਂਟ ਪੈ ਰਹੀ ਹੈਗੀ, 5 ਜਾਂ 6 ਦਿਨ ਲੱਗ ਰਹੇ ਹੈਗੇ, ਕਿਉਂਕਿ ਉਹਨਾਂ ਦੀ ਡਾਇਰੈਕਟ ਸਰ ਜਿਹੜੀ ਅਥਰਾਈਜ਼ ਕੀਤੇ ਹੋਏ ਨੇ ਬੰਦੇ ਆਪਣੇ ਪ੍ਰਾਈਵੇਟ ਵਾਲੇ ਜਿਹੜੇ ਹੈਗੇ ਨੇ, ਉਹਨਾਂ ਦੇ ਥਰੂ ਪੇਮੈਂਟ ਪੈ ਰਹੀ ਹੈ ਸਰ ਅੱਜ ਕੱਲ੍ਹ।
ਕੋਈ ਐਸੀ ਗੱਲ ਨਹੀਂ ਹੈ, ਮਾੜਾ ਮੋਟਾ 2-4 ਦਿਨ ਦਾ ਇੱਧਰ ਉੱਧਰ ਹੋ ਜਾਂਦਾ, ਪਰੰਤੂ ਕੋਈ ਜੇ ਕਮੀ ਆ ਕਿਸੇ ਤਰ੍ਹਾਂ ਦੀ, ਕੋਈ ਉਹਨਾਂ ਨਾਲ ਤੋਲਣ 'ਚ ਘੱਟ ਵੱਧ ਹੈ ਜਾਂ ਕੋਈ ਪੈਸੇ 'ਚ ਬੇਈਮਾਨੀ ਹੈ, ਤਾਂ ਦੱਸੋ। ਇਹ ਤਾਂ ਇਸ਼ੂ ਨਹੀਂ ਨਾ 2 ਦਿਨ ਇੱਧਰ ਹੋ ਗਿਆ, ਉੱਧਰ ਹੋ ਗਿਆ।
ਠੀਕ
ਹੈ ਜੀ। ਨੀਨਾ ਮਿੱਤਲ।